ਤੇ ਤੁਹਾਨੂੰ ਮੈਂ ਗੱਲ ਸੁਣਾਉਣਾ ਕਿ ਮੈਂ ਸੰਗਰੂਰ ਹੁੰਦਾ ਸੀ ਇੰਸਪੈਕਟਰ ਉਦੋਂ, ਤੇ ਮੇਰੇ ਨਾਲ ਇੱਕ ਹੋਰ, ਮੈਂ ਸਿਟੀ ਸੀਗਾ ਇੱਕ, ਇੱਕ ਇੰਸਪੈਕਟਰ ਸਦਰ ਸੀਗਾ, ਤੇ ਸਾਡੇ ਦੋਸਤ ਸੀਗੇ, ਇਕੱਠੇ ਰਹਿੰਦੇ ਸੀ ਪੁਲਿਸ ਲਾਈਨ ਦੇ ਵਿੱਚ। ਅਸੀਂ ਅਸੀਂ ਪੁਲਿਸ ਲਾਈਨ 'ਚ ਸਵੇਰੇ ਸੈਰ ਸੂਰ ਕਰਨੀ, ਜਿੰਮ ਜੁਮ ਸੀਗਾ ਉੱਥੇ।
ਹਾਂਜੀ
ਤੇ ਇੱਕ ਸਾਡਾ ਡੀ ਐਸ ਪੀ ਸਾਹਿਬ ਸੀਗਾ,
ਹਾਂਜੀ
ਉਹਦਾ ਨਾਂ ਰੱਖਿਆ ਹੋਇਆ ਸੀ ਮੁਹੰਮਦ ਸਦੀਕ। ਉਹਦੀ ਸ਼ਕਲ ਵੀ ਮੁਹੰਮਦ ਸਦੀਕ ਵਾਂਗੂ ਸੀ, ਦਾੜ੍ਹੀ ਖੱਤ ਖੁੱਤ ਕੱਢ ਕੇ ਰੱਖਦਾ ਸੀਗਾ, ਤੇ ਉਹ ਗਾਣੇ ਵੀ ਪੁਰਾਣੇ ਸੁਣਦਾ ਹੁੰਦਾ ਸੀ, ਮੁਹੰਮਦ ਸਦੀਕ ਦੇ, ਆਪਣੇ ਚਮਕੀਲੇ ਦੇ, ਦੀਦਾਰ ਸੰਧੂ ਦੇ, ਹੈ ਨਾ।
ਅੱਛਾ ਹਾਂਜੀ
ਤਾਂ ਇੱਕ ਦਿਨ ਅਸੀਂ ਚੰਡੀਗੜ੍ਹ ਮੀਟਿੰਗ ਸੀਗੀ, ਤੇ ਮੀਟਿੰਗ ਤੋਂ ਵਾਪਸ ਆਏ ਤਾਂ ਉਹ ਅਸੀਂ ਤੋਂ ਟਲਦੇ ਸੀਗੇ ਵੀ ਇਹ ਹੁਣ ਡਰਿੰਕ ਕਰੂਗਾ ਜ਼ਿਆਦਾ।
ਹੂੰ ਹੂੰ
ਮੈਂ ਤਾਂ ਖੈਰ ਮੇਰਾ ਪਤਾ ਨਹੀਂ ਸੀ ਵੀ ਪੀ ਲੈਂਦਾ। ਉਹ ਦਾ ਜਿਹੜਾ ਮੇਰਾ ਸਾਥੀ ਸੀਗਾ ਐਸ ਐਚ ਓ, ਉਹ ਉਹਦਾ ਪਤਾ ਸੀ ਪੀ ਲੈਂਦਾ ਹੈ ਨਾ।
ਹਾਂਜੀ
ਅਤੇ ਜੀ ਡਿਪਟੀ ਸਾਹਿਬ ਨੇ ਤਾਂ ਸਾਨੂੰ ਬਿਠਾ ਲਿਆ ਗੱਡੀ 'ਚ ਨਾਲ। ਪਹਿਲਾਂ ਤਾਂ ਅਸੀਂ ਟਲੇ, ਕਹਿੰਦਾ ਬਾਈ ਆਰਡਰ ਨਾਲ ਹੀ ਚੱਲੋਗੇ, ਇਕੱਠੇ ਚੱਲੋ।
ਹੂੰ
ਅਸੀਂ ਬਹਿ ਗਏ ਜੀ, ਬਹਿ ਗਏ, ਜੀਰਕਪੁਰ ਟੱਪੇ ਜੀ, ਉਹਨਾਂ ਨੇ ਪੈਗ ਲਾਉਣਾ ਸ਼ੁਰੂ ਕਰਤਾ। ਗੱਡੀ 'ਚ ਹੀ ਰੱਖਦੇ ਹੁੰਦੇ ਸੀ ਆਪਦੇ ਨੇ, ਅਤੇ ਉਹਨੂੰ ਵੀ ਲਾਉਣੇ ਸ਼ੁਰੂ ਕਰਤੇ। ਉਹਨਾਂ ਦਾ ਗਾਣਾ, ਉਹਦਾ ਗਾਣਾ ਬੜਾ ਇੱਕ ਉਹਨੂੰ ਵਧੀਆ ਲੱਗਦਾ ਸੀਗਾ, ਘੱਗਰੇ ਦੀ ਵੇ ਲਾਉਣ ਭਿੱਜ ਗਈ, ਹੈ ਨਾ, ਸ਼ਾਇਦ ਦੀਦਾਰ ਸੰਧੂ ਦਾ ਸੀਗਾ, ਪਤਾ ਨਹੀਂ।
ਅੱਛਾ।
ਅੱਛਾ, ਉਹ ਜੀ ਉਹ ਡਿਪਟੀ ਸਾਹਿਬ ਸ਼ਰਾਬੀ ਹੋ ਗਏ ਪੂਰੇ। ਗਨਮੈਨ ਨੂੰ ਕਹਿਣ ਵੀ ਉਹ ਕੈਸਟਾਂ ਹੁੰਦੀਆਂ ਸੀ ਉਦੋਂ, ਵੀ ਆਹ ਗਾਣਾ ਦੁਬਾਰਾ ਲਾ, ਘੱਗਰੇ ਦੀ ਵੇ ਲਾਉਣ ਭਿੱਜ ਗਈ। ਉਹ ਜਦੋਂ ਮੁੱਕਿਆ ਕਰੇ ਗਾਣਾ ਦੁਬਾਰਾ ਫੇਰ ਘੱਗਰੇ ਦੀ ਵੇ ਲਾਉਣ ਭਿੱਜ ਗਈ।
ਹਾਂਜੀ।
ਨਾਲ ਹੀ ਡਿਪਟੀ ਸਾਹਿਬ ਬੜਕਾਂ ਮਾਰਨ, ਘੱਗਰੇ ਦੀ ਲਾਉਣ ਭਿੱਜ ਗਈ।
ਅੱਛਾ, ਇੰਨੀ ਦੇਰ ਚ ਕੱਲੀ ਲਾਉਣ ਹੀ ਭਿੱਜੀ।
ਗੱਲ ਤਾਂ ਸੁਣੋ। ਅੱਛਾ ਜੀ, ਉਹ ਚਲੋ ਅਸੀਂ ਸੁੱਖੀ ਅਸੀਂ ਮਤਲਬ ਚਲੋ ਅਰਦਾਸਾਂ ਕਰਦੇ ਕਰਦੇ ਜੀ ਪਹੁੰਚ ਗਏ ਪਹੁੰਚ ਗਏ ਅਤੇ ਮੇਰੇ ਵਾਲਾ ਸਾਥੀ ਸੀਗਾ ਨਾਲ ਐਸ ਐਚ ਓ ਵਿਚਾਰਾ, ਉਹਨਾਂ ਨੇ ਟੱਲੀ ਕਰਤਾ ਉਹ, ਹੈ ਨਾ।
ਪਹੁੰਚ ਗਏ ਉੱਧਰ। ਹਾਂ ਹਾਂ
ਤਾਂ ਅਗਲੇ ਦਿਨ ਅਸੀਂ ਗਰਾਊਂਡ 'ਚ ਆਉਣਾ ਹੁੰਦਾ ਸੀਗਾ, ਤਾਂ ਸਵੇਰੇ ਗਰਾਊਂਡ 'ਚ ਨਹੀਂ ਆਇਆ ਉਹ।
ਹੂੰ ਹੂੰ
ਅਤੇ ਮੈਂ ਉਹਨੂੰ ਫੋਨ ਕੀਤਾ, ਮੈਂ ਕਿਵੇਂ ਆ?
ਹੂੰ
ਉਹ ਉੱਠਿਆ, ਮੈਨੂੰ ਪਤਾ ਮੇਰੇ ਫੋਨ 'ਤੇ ਉੱਠਿਆ ਉਹ, ਹੈ ਨਾ।
ਹਾਂ
ਅਤੇ ਮੈਂ ਕੀ ਗੱਲ, ਆਇਆ ਨਹੀਂ ਅੱਜ?
ਹਾਂ
ਕਹਿੰਦਾ ਘੱਗਰੇ ਦੀ ਲਾਉਣ ਜ਼ਿਆਦਾ ਭਿੱਜ ਗਈ, ਕਹਿੰਦਾ ਹੁਣ ਸੁੱਕੂ ਵੀ ਫੇਰ ਹੀ ਆਊਂਗਾ।
ਨਹੀਂ।
ਕਹਿੰਦਾ ਦੁਪਹਿਰ ਤਾਈਂ ਸੁੱਕੂ ਘੱਗਰੇ ਦੀ ਲਾਉਣ, ਕਹਿੰਦਾ ਫੇਰ ਹੀ ਆਊਂਗਾ ਉਹ ਤੋਂ ਬਾਅਦ।